ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਜ਼ਿਆਦੀਆਂ ਤੁਹਾਨੂੰ ਸੂਈਆਂ ਹੀ ਦਿਖਾਉਣੀਆਂ ਵਾ ਤੇ ਕਾਫੀ ਕਮਾਲ ਦੇ ਪਸ਼ੂ ਜਿਹੜੇ ਤੁਹਾਨੂੰ ਦਿਖਾਵਾਂਗੇ। ਅੰਦਰ ਵੀ ਗਾਵਾਂ ਬੰਨੀਆਂ ਤੇ ਬਾਹਰ ਵੀ ਬੰਨੀਆਂ। ਆ ਜਿਹੜੀਆਂ ਗੱਭਣਾਂ ਵਾ, ਅੰਦਰ ਸੂਈਆਂ ਬੰਨੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਬਾਬੇ ਨਾਨਕ ਦੀ, ਵਧੀਆ ਵੀਰ।
ਚਲੋ ਵਧੀਆ, ਕਿਰਪਾ ਜੀ ਦੀ। ਤੇ ਚੰਗੀ ਰੌਣਕ ਲਾਈ ਜੀ।
ਰੌਣਕ ਬਸ ਤੁਹਾਡੇ ਆਸਰੇ ਵੀਰ ਜੀ, ਵੀਡੀਓ ਮੇਰਾ ਭਰਾ ਪਾਈ ਜਾਂਦਾ ਤੇ ਵਧੀਆ ਚੱਲੀ ਜਾਂਦਾ ਕੰਮ, ਮਾਲ ਵਿਕੀ ਜਾਂਦਾ ਵਧੀਆ ਭਾਜੀ,
ਠੀਕ ਵਿਕੀ ਜਾਂਦਾ ਮਾਲ ਨਾਲੋਂ ਨਾਲ ਫਿਰ। ਬਾਕੀ ਇਹ ਹੈ ਕਿ ਚਲੋ ਕੰਮ ਸਾਫ ਸੁਥਰਾ ਹੋਵੇ ਤੇ ਮਾਲ ਚੱਲਦਾ ਰਹਿੰਦਾ ਵਾ।
ਮਾਲ ਚੱਲਦਾ ਰਹਿੰਦਾ ਹੈ।
ਕੋਈ ਵੀ ਆ, ਇਹ ਨਹੀਂ ਕਿ ਜੇ ਆਪਾਂ ਤੁਹਾਨੂੰ ਹੀ ਕਹਿੰਦੇ ਆ, ਕੋਈ ਵੀ ਜਿਹੜਾ ਵੀ ਕੋਈ ਸਾਫ਼ ਕੰਮ ਕਰੂਗਾ ਤੇ ਉਹਦਾ ਵਿਕੀ ਜਾਣਾ, ਤੇ ਜੇ ਕੋਈ ਹੇਰਾ ਫੇਰੀਆਂ ਵਾਲਾ ਕੰਮ ਚੱਲੂਗਾ।
ਹਾਂਜੀ ਹਾਂਜੀ, ਵੀ ਵਿਕੀ ਜਾਣਾ, ਵਿਕੀ ਜਾਣਾ। ਹਾਂ, ਇਹ ਆ ਵੀ ਨਫਾ ਵੀਰ ਜੀ ਥੋੜਾ ਲੈ ਲਓ, ਚੀਜ਼ ਚੰਗੀ ਲੈ ਲਓ ਤੇ ਮਤਲਬ ਹਰ ਗਾਹਕ ਹੀ ਮੰਗਦਾ।
ਹਾਂਜੀ ਹਾਂਜੀ,
ਮੇਰੇ ਕੋਲ ਜ਼ਿਆਦਾ ਵੇਚਣ ਵਾਲੇ ਤਕਰੀਬਨ ਵੀਰ ਮਾਲ ਮੰਗਾ ਲੈਂਦੇ ਆ।
ਠੀਕ ਆ। ਬਾਕੀ ਇਹ ਆ ਕਿ ਕੋਈ ਵੀਰ ਇੱਥੋਂ ਹੀ ਤਸੱਲੀ ਕਰਕੇ ਤਾਂ ਆਪਣਾ ਵੇਖ ਚਾਖ ਕੇ ਖੜੇ।
ਹਾਂਜੀ ਹਾਂਜੀ। ਹਾਂ, ਬਾਕੀ ਇੱਕ ਚੀਜ਼ ਹੋਰ ਵੀ ਹੈ ਵੀਰ ਜੀ, ਤੁਹਾਡੇ ਚੈਨਲ ਰਾਹੀਂ ਜਿਹੜੀ ਗੱਲ ਹੈ ਕਿ ਨਹੀਂ, ਬਿਲਕੁਲ ਸਾਫ ਸੁਥਰਾ ਜਿਹਾ ਕੰਮ ਹੈ ਤੁਹਾਡਾ ਵੀ।
ਹਾਂਜੀ ਹਾਂਜੀ ਹਾਂਜੀ,
ਇਦਾਂ ਵਾ ਤੁਸੀਂ ਜਿਹੜੀ ਵੀਡੀਓ 'ਚ ਤੁਹਾਨੂੰ ਚੀਜ਼ ਦਿਖਦੀ ਹੈ ਕਿ ਨਹੀਂ, ਉਹੀ ਰਿਐਲਿਟੀ ਦਿਖੂਗੀ।
ਬਿਲਕੁਲ ਉਹੀ, ਬਿਲਕੁਲ।
ਤੁਸੀਂ ਇਹ ਚੀਜ਼ ਮੈਨੂੰ ਪਹਿਲਾਂ ਵੀ ਕਹਿ ਦਿੰਦੇ ਜੇ ਵੀ ਵੀਰ, ਮਤਲਬ ਜਿਹੜੀ ਕੋਈ ਉਨੀ ਇੱਕੀ ਮਿਰਚ ਹੁੰਦੀ, ਤੁਸੀਂ ਕਹਿੰਦੇ ਵੀਰ ਜੀ ਆਹ ਇਦਾਂ ਦੇ ਇਦਾਂ, ਠੀਕ ਹੈ ਨਾ?
ਹਾਂਜੀ ਹਾਂਜੀ,
ਤੁਹਾਡੀ ਆਹ ਬੜੀ ਵਧੀਆ ਵੀਰ ਜੀ, ਤੁਸੀਂ ਜਿਹੜੀ ਗੱਲ ਆ।
ਇਹ ਤੇ ਇਹ ਨਾ ਹੁਣ ਵੇਖੋ, ਕਿਸੇ ਨੇ ਵੀ ਦੂਰੋਂ ਆਉਣਾ ਵਾ, ਅਗਲੇ ਨੇ ਵੀ ਪੈਸੇ ਖਰਚਣੇ ਆ ਤੇ ਸਾਡੇ ਵੀ ਫਰਜ਼ ਬਣਦੇ ਕਿ ਅਸੀਂ ਵੀ ਚੀਜ਼ਾਂ ਸਹੀ ਦੱਸੀਏ।
ਹਾਂਜੀ ਹਾਂਜੀ, ਪੈਸੇ ਖਰਚਣੇ ਆ। ਤੇ ਨਹੀਂ ਤੇ ਕਈ ਆਮ ਬੰਦੇ ਵੇਖੇ ਆ ਵੀ ਮਤਲਬ ਛੋਟੀ ਵੱਛੀ ਦੀ ਵੀ ਵੀਡੀਓ ਜ਼ੂਮ ਕਰਕੇ ਵੱਡੀ ਲੱਗਦੀ ਆ, ਉਹ ਫਿਰ ਦੂਰ ਨੇੜੇ ਕਿਤੇ ਜਾਣੀ ਹੋਵੇ ਤੇ ਬੰਦਾ ਫਿਰ ਧੋਖੇ 'ਚ ਰਹਿ ਜਾਂਦਾ।
ਹਾਂਜੀ ਹਾਂਜੀ, ਉਹ ਇੱਕ ਵਾਰੀ ਤੇ ਵੱਡੀ ਲੱਗੂਗੀ, ਜਦੋਂ ਕੋਈ ਲਾਗੇ ਆਊਗਾ ਤੇ ਉਹ ਉਹਨਾਂ ਖੜਨੀ ਨਹੀਂ, ਤੇ ਉਹਦਾ ਕੀ ਫਾਇਦਾ ਫਿਰ ਵੱਡੀਆਂ ਕਰਕੇ ਪਾਉਣ ਦਾ।
ਹਾਂਜੀ, ਤੇ ਹਾਂਜੀ ਹਾਂਜੀ, ਉਹ ਤੁਹਾਨੂੰ ਫਿਰ ਲਾਂਭਾ ਆਉਂਦਾ। ਫਿਰ ਇਹ ਕਰਕੇ ਤੁਸੀਂ ਵੀ ਜਿਹੜੀ ਚੀਜ਼ ਤੁਸੀਂ ਦਿਖਾਲਦੇ ਜੇ ਉਹੀ ਨਿਕਲਦੀ ਆ। ਇਹ ਬੜੇ ਵਾਰੀ ਕਸਟਮਰ ਨੇ ਵੀ ਇਹ ਚੀਜ਼ ਕਹੀ ਵੀ ਭਾਜੀ ਜੋ ਵੀਡੀਓ ਤੇ ਹੁੰਦਾ ਉਹੀ ਮਤਲਬ ਰਿਐਲਿਟੀ 'ਚ ਵੀ ਉਹੀ ਹੈ।
ਹਾਂਜੀ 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 ਹਾਂਜੀ, ਕੋਸ਼ਿਸ਼ ਤੇ ਇਹੀ ਹੁੰਦੀ ਹੈ ਕਿ ਉਹੀ ਸਾਰਾ ਕੁਝ ਨਿਕਲੇ।
ਹਾਂਜੀ ਹਾਂਜੀ, ਤੇ ਆਪਣੀ ਵੀ ਚਲੋ ਕੋਸ਼ਿਸ਼ ਇਹੋ ਹੀ ਹੁੰਦੀ ਆ ਵੀ ਚੰਗੇ ਤੋਂ ਚੰਗਾ ਲਈਏ, ਪੰਜ ਹਜ਼ਾਰ ਮਹਿੰਗਾ ਲੈ ਲਈਏ, ਲੈ ਚੰਗਾ ਲਈਏ।
ਬਾਕੀ ਚਲੋ ਤੁਹਾਡੇ ਵੱਖਰੇ ਫਰਜ਼ ਆ, ਸਾਡੇ ਵੱਖਰੇ ਫਰਜ਼ ਆ, ਤੇ ਜਿਹੜੇ ਵੀਰ ਆਪਣੇ ਵੇਖਣ ਵਾਲੇ, ਪਸ਼ੂ ਖੜਨ ਵਾਲੇ ਆ, ਉਹਨਾਂ ਦਾ ਵੀ ਫਰਜ਼ ਆ ਕਿ ਆਪਣਾ ਇੱਥੇ ਆ ਕੇ ਵੇਖ ਚਾਖ ਕੇ ਤਸੱਲੀ ਕਰਕੇ ਖੜਨ, ਹਨਾ।
ਹਾਂਜੀ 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 ਹਾਂਜੀ, ਆਪਣੀ ਤਸੱਲੀ ਕਰਕੇ ਵੀਰ ਜੀ ਖੜਿਆ ਕਰਨਾ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਆ ਤੇ ਜਿੰਨੇ ਵੀ ਪੈਸੇ ਖਰਚਣੇ ਆ ਹਰ ਬੰਦੇ ਦਾ ਹੱਕ ਦਾ ਪੈਸਾ ਆ,
ਹਾਂਜੀ, ਹ ਹਰ ਕਿਸੇ ਦੀ ਆਪੋ ਆਪਣੀ ਜ਼ਿੰਮੇਵਾਰੀ ਆ ਤੇ ਆਪਣੀ ਜ਼ਿੰਮੇਵਾਰੀਆਂ ਸਾਰੇ ਪੂਰੇ ਕਰਨ।
ਜ਼ਿੰਮੇਵਾਰੀ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਨਾਮ ਦੱਸ ਦੇ ਕਰੀ ਆਪਣਾ।
ਤੇ ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਤੇ
ਤੇ ਬਟਾਲਿਓਂ ਨਿਕਲਦੇ ਪਹਿਲਾ ਪਿੰਡ ਆਉਂਦਾ ਭਾਜੀ, ਤੇ ਇਧਰੋਂ ਮਹਿਤੇ ਲਾਉਂਦੇ ਲਾਸਟ ਪਿੰਡ ਆਪਣਾ ਆਉਂਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਤੱਤਰ ਇੱਕ ਛਿਹੱਤਰ ਇਕਤਾਲੀ ਪੰਜ ਜ਼ੀਰੋ ਨੌ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ। ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ
ਇਹ ਚੰਗੀ ਕਮਾਲ ਦੀ ਲਿਆਂਦੀ ਯਾਰ ਕੇ।
ਭਾਜੀ ਪਿਓਰ ਜਰਸੀ ਜੇ ਵੱਛੀ, ਚਾਲੀ ਪਲੱਸ ਵਾਲੀ ਵੈੜ ਆ, ਕੋਈ ਗੱਲ ਹੀ ਨਹੀਂ ਵੱਛੀ ਦੀ ਕਰਨ ਵਾਲੀ, ਤੇ ਬਹੁਤ ਘੱਟ ਚੀਜ਼ਾਂ ਲੱਗਦੀਆਂ ਇਦਾਂ ਗਾਵਾਂ।
ਠੀਕ ਆ, ਠੀਕ ਆ। ਅਜੇ ਗੱਭਣ ਆ ਅਜੇ ਤੇ, ਬਾਕੀ ਹੈਗੀ ਭਾਵੇਂ ਜਰਸੀ ਆ ਤੇ ਐਚ ਐਫ ਗਾਵਾਂ ਨੂੰ ਵੀ ਕੱਟਦੀ ਆ।
ਅਜੇ ਗੱਭਣ ਆ, ਅਜੇ ਹਫਤਾ ਕੱਚੀ ਵੱਛੀ ਹੈ, ਐ ਫੈਚ ਗਾਵਾਂ ਨੂੰ ਕੱਟਦੀ। ਫਿਰ ਥਾਣ ਥਾਣ ਬੜਾ ਕੁਆਲਿਟੀ ਦਾ ਆ, ਨਾੜਾਂ ਲੇਵੇ ਦੀਆਂ ਵੇਖੋ।
ਕੱਦ ਕਾਠ 'ਚ ਵੀ ਆ ਦੇਖ ਸਕਦੇ ਜੇ ਥਾਣੇ ਦੇ ਲਾਗੇ ਤੋਂ।
ਹਾਂ
ਬਾਕੀ ਮਿਲਕ ਮੇਨ ਵੀ ਚੰਗੀ ਸੋਹਣੀ ਲੱਗੀ ਆ।
ਹਾਂਜੀ ਹਾਂਜੀ
ਕਿੰਨਾ ਕੁ ਲੈ ਜਾਊਗੀ ਟਾਈਮ ਵੀਰ ਜੀ? ਇਹ
ਭਾਜੀ ਇੱਕ ਹਫਤਾ ਵੱਛੀ ਕਰਦੀ ਹੈ, ਹਫਤਾ ਕਰ।
ਹਫਤਾ ਲੈ ਜਾਊਗੀ। ਇਹ
ਦੋਵੇਂ ਬੰਨੇ ਵੇਖੋ, ਇੱਧਰ ਵੀ ਇਹ ਫਾਰਮ ਦੀ ਵੱਛੀ ਵੀ ਹੈ।
ਘਰੋਂ ਲਈ ਕਿ ਫਾਰਮ ਚੋਂ ਲਈ ਜੇ? ਠੀਕ ਆ,
ਆਹ ਵੇਖੋ, ਆ ਦੁੱਧ ਵਾਲੀਆਂ ਨਾੜਾਂ ਵੇਖੋ ਵੱਛੀ।
ਠੀਕ ਹੈ ਜੀ। ਤੇ ਹਾਂਜੀ
ਜਿਹੜੇ ਵੀ ਫਾਰਮ 'ਚ ਚੱਲ ਗਈ ਨਾ, ਨਾਂ ਬਣਾ ਦੂਗੀ ਫਾਰਮ ਦਾ, ਮੇਲਾ ਜਿੱਤਣ ਵਾਲੀ ਵਹਿੜ ਆ।
ਠੀਕ ਹੈ। ਬਾਕੀ ਅੱਗੇ ਮੌਸਮ ਹੀ ਗਰਮੀ ਦਾ ਵਾ।
ਹਾਂਜੀ ਹਾਂਜੀ
ਤੋਰੋ ਹਾਂ ਇੱਕ ਵਾਰੀ ਫੇਰ ਇਹਨੂੰ ਦੱਸਦੇ।
ਆਹ ਲਾਗੋ
ਪਿਓਰ ਪੰਜਾਬ ਵਾਲੀ ਜਰਸੀ ਆ ਜਿਹੜੀ। ਚਿਹਰਾ ਵੀਰ ਤੇ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ ਜਿਹੜੀ।
ਬਹੁਤ ਭਾਜੀ, ਬਹੁਤ ਘੱਟ ਪੈਦਾ ਹੁੰਦੀਆਂ ਵੱਛੀਆਂ ਇਦਾਂ ਦੀਆਂ,
ਅਜੇ ਤਿਆਰ ਹੋਣੀ ਆ, ਅਜੇ ਤੇ ਗੱਭਣ ਆ ਜਿਹੜੀ, ਅਜੇ ਅਜੇ ਕੋਈ ਪੁੜਿਆਂ ਤੋਂ ਗੱਲ ਨਹੀਂ, ਅਜੇ ਕੋਈ ਕੁਛ ਨਹੀਂ ਆ।
ਅਜੇ ਤਿਆਰ ਹੋਣੀ, ਅਜੇ ਚੋਈ ਜੇ। ਇੱਕ ਚੀਜ਼ ਹੋਰ ਜੇ, ਇਹ ਕੱਲ ਗੱਬਣ ਵੱਛੀ ਚਾਰ ਪੰਜ ਕਿਲੋ ਚੋਈ ਵੀ ਹੈਗੀ, ਪਾਸ ਕੀਤੀ ਜੀ।
ਅੱਛਾ ਠੀਕ ਆ। ਅੱਛਾ, ਪਾਸ ਕੀਤੀ ਆ।
ਬੂਥੇ ਬਾਥੇ ਦੀ ਬੜੀ ਵਧੀਆ ਕੁਆਲਿਟੀ ਆ।
ਚੰਗੀ ਸਾਂਭੀ ਸੁੰਭੀ ਆ ਕਿਸੇ ਵੀਰ ਨੇ ਰੀਝ ਨਾ।
ਇਹ ਬਟਾਲੇ ਪਹਿਲੇ ਸੂਏ ਭਾਜੀ ਮੇਲਾ ਵੀ ਜਿੱਤੀ ਜੇ।
ਅੱਛਾ,
ਹਾਂ, ਮੇਲੇ ਤੇ ਵੱਛੀ ਆਈ ਜੇ।
ਕਿੰਨਾ ਦੁੱਧ ਚੋਆਇਆ ਸੀ ਇਹਨੇ?
ਆ ਉਦੋਂ ਇਹਨੇ ਵੱਛੀ ਨੇ ਚੋਇਆ ਜੇ ਬੱਤੀ ਕਿਲੋ ਸੱਤ ਸੌ ਗ੍ਰਾਮ ਦੁੱਧ ਆਇਆ ਵੱਛੀ ਦਾ।
ਅੱਛਾ ਠੀਕ ਆ।
ਹਾਂਜੀ ਹਾਂਜੀ ਬਟਾਲੇ ਤੇ ਜਿੱਤੀ।
ਤੇ ਯਾਰ ਕੀ ਕਿੰਨਾ ਹੁਣ ਦੁੱਧ ਚਵਾਊਗੀ?
ਐਰਕਾਂ ਤੇ ਭਾਜੀ ਵੱਛੀ ਪੈਂਤੀ ਤੋਂ ਪਲੱਸ ਚੱਲੂਗੀ ਜਿਹੜੀ ਗੱਲ।
ਠੀਕ ਆ।
ਹਾਂ, ਮੁੱਲ ਤੇ ਭਾਜੀ ਵੱਛੀ ਦਾ ਜੇ ਮੰਡੀ ਚੱਲ ਜੀਏ ਤੇ ਦੋ ਲੱਖ ਰੁਪਈਏ ਮੰਗਦੇ ਆ, ਜਿੱਦਾਂ ਹੁਣ ਗਾਂਹ ਵਿਸਾਖੀ ਆਉਣੀ ਆ, ਹੈ ਕਿ ਨਹੀਂ?
ਤੇ ਮੁੱਲ ਇਹਦਾ? ਠੀਕ ਆ।
ਇਹੋ ਜਿਹੀਆਂ ਵੱਛੀਆਂ ਦਾ ਦੋ ਤੋਂ ਘੱਟ ਕੋਈ ਵੀ ਮੁੱਲ ਕਰਦਾ, ਪਰ ਆਪਾਂ ਦੋ ਨਹੀਂ ਕਰਨਾ, ਆਪਾਂ ਵੀਰਾਂ ਦੇ ਮਤਲਬ ਫਾਰਮ ਦੀ ਇੱਕ ਸ਼ਾਨ ਬਣਾਉਣੀ ਹੈ ਵੱਛੀ।
ਹਾਂਜੀ ਠੀਕ ਆ।
ਮੁੱਲ ਵੀ ਜੀ ਸਵਾ ਲੱਖ ਰੁਪਈਆ, ਇੱਕ ਵੀਹ ਦੀ ਵੱਛੀ ਦੇ ਦਾਂਗੇ ਜਿਹੜੀ ਇੱਕ ਮਾ ਮੌਕੇ ਤੇ ਮਾਨਤਾਨ ਕਰ ਦਾਂਗੇ ਜਿਹੜੀ ਗੱਲ।
ਹਾਂਜੀ। ਅੱਛਾ, ਇੱਕ ਵੀਹ ਦੀ ਦੇ ਦੋਗੇ ਤੇ ਬਾਕੀ ਚਲੋ ਮੌਕੇ ਤੇ ਮਾਨਤਾ ਨਾ ਹੋਰ ਕਰ। ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ,
ਦੂਜੇ ਨੰਬਰ ਤੇ ਡੱਬੀ ਵੈੜ ਭਾਜੀ, ਦੂਜਾ ਸੂਆ ਜੀ, ਮੌਕੇ ਦਾ ਦੁੱਧ ਇਹਦੇ ਕੋਲ ਇਸ ਵੇਲੇ ਤੀਹ ਕਿਲੋ ਜੀ ਤਿਆਰ ਦੋ ਜਿਹੜਾ ਇੱਥੇ ਮੇਰੇ ਕੋਲ ਭਾਵੇਂ ਕੋਈ ਦੋ ਦਿਨ ਰਹਿ ਕੇ ਚਵਾ ਲੇ, ਹੈ ਕਿ ਨਹੀਂ?
ਤਿਆਰ ਬਿਲਕੁਲ। ਠੀਕ ਆ। ਤੇ ਬਾਕੀ ਕੱਦ ਕਾਠ 'ਚ ਇਹ ਵੀ ਜਵਾਨ ਆ ਪੂਰੀ, ਥੋੜਾ ਡਰਦੀ ਡਰਦੀ ਆ।
ਬਹੁਤ ਜ਼ਿਆਦਾ ਚੰਗੀ ਹੈ।
ਇਹਦੇ ਮਗਰ ਬੱਚਾ ਕੀ ਜੇ?
ਵੱਛੀ ਜੇ ਭਾਜੀ ਮਗਰੇ, ਇਹ ਵੀ ਫਾਰਮ ਦੀ ਜੇ,
ਮਗਰ ਵੀ ਇਹਦੇ ਵੱਛੀ ਆ ਤੇ ਵੱਛੀ ਵੀ ਕਮਾਲ ਹੀ ਆ। ਤੋਰ ਦੋ ਇੱਕ ਵਾਰੀ ਇਹਨੂੰ ਵੀ। ਸੂਈ ਨੂੰ ਕਿੰਨੇ ਦਿਨ ਹੋਏ ਇਹਨੂੰ?
ਬਿਲਕੁਲ ਤਾਜੀ ਭਾਜੀ ਸੂਈ ਜੇ, ਦਸ ਦਿਨ ਹੋ ਗਏ ਜੀ।
ਫਿਰ ਤੇ ਜੇ ਹੋਰ ਵਾਜੂਗੀ ਦੁੱਧੋਂ।
ਹਾਂਜੀ ਹਾਂਜੀ
ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ ਤੀਹ ਲੀਟਰ ਦੱਸਦੇ ਆ। ਅੱਗੇ ਤੁਹਾਡਾ ਫਰਜ਼ ਆ ਤੁਸੀਂ ਆਪ ਚਵਾਈ ਕਰਕੇ, ਹੱਥੀਂ ਚਵਾਈ ਕਰਕੇ ਵੇਚ ਚਾਖ ਕੇ ਖੜਨਾ, ਕਿਉਂਕਿ ਜਿਹੜੇ ਵੀਰ ਨੇ ਪੈਸੇ ਖਰਚਣੇ ਆ ਉਹਨਾਂ ਦਾ ਫਰਜ਼ ਬਣਦਾ ਇੱਥੇ ਆ ਕੇ ਚੰਗੀ ਤਰ੍ਹਾਂ ਚੀਜ਼ਾਂ ਵੇਖ ਕੇ ਖੜਨ ਦਾ। ਬਾਕੀ ਥਣ ਵੀ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਥਾਣ ਵੀ ਚਵਾਈ ਵੀ ਭਾਜੀ ਇੱਕ ਨੰਬਰ ਵੱਛੀ ਦੀ, ਚਵਾਈ ਵੀ ਇੱਕ ਨੰਬਰ ਆ।
ਜੇ ਐਦਾਂ ਵੀ ਮੇਰਾ ਕੋਈ ਵੀਰ ਭਰਾ ਮੰਗਾ ਲੇਗਾ ਨਾ, ਤੇ ਭਾਜੀ ਪੰਜੀ ਕਿਲੋ ਦੀ ਗਾਰੰਟੀ ਵੀਰ ਦੇ ਘਰ ਦੀ ਦਵਾਂਗੇ, ਜਿਹੜੀ ਗੱਲ ਕਰਨ ਵਾਲੀ।
ਹਾਂਜੀ। ਅੱਛਾ,
ਇਹ ਵੇਲੇ ਡੰਗਰ ਗੱਡੀ 'ਚ ਦੂਰ ਨੇੜੇ ਜਾਵੇ ਕੋਈ ਦੋ ਚਾਰ ਕਿਲੋ ਦਾ ਫਰਕ ਪਾ ਜਾਂਦਾ, ਪਰ ਪੰਜੀ ਕਿਲੋ ਦੀ ਫੁੱਲ ਗਾਰੰਟੀ ਅਗਲੇ ਦੇ ਘਰ ਦੀ ਵੀ।
ਠੀਕ ਆ, ਠੀਕ ਹੈ ਜੀ,
ਤੇ ਵੱਛੀ ਪੂਰੀ ਇੱਕ ਨੰਬਰ ਆ, ਚਵਾਈ ਵੱਛੀ ਦੀ ਆਵੇ
ਠੀਕ ਆ, ਠੀਕ ਹੈ ਜੀ।
ਵੇਖੋ ਚਵਾਈ,
ਬਾਕੀ ਥਣ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ। ਠੀਕ ਹੈ। ਤੇ ਤੇ ਉਹ ਇਹਦੇ ਮਗਰ ਵੱਛੀ ਆ, ਵੱਛੀ ਵੀ ਬੜੀ ਪਿਆਰੀ ਜੇ ਇਹਦੇ ਮਗਰ।
ਥਣ ਵੀ ਪਿਆਰਾ, ਸਾਰੀ ਚੰਗੀ ਭਾਈ। ਉਹ ਵੱਛੀ ਜੇ ਮਗਰ। ਹਾਂ
ਤੇ ਇਹਦਾ ਕਿੰਨਾ ਮੁੱਲ ਜੇ ਫਿਰ?
ਭਾਜੀ, ਵੱਛੀ ਦੇ ਇਹ ਵੀ ਸਵਾ ਲੱਖ ਦੀ ਆ, ਪਰ ਪਚਾਨਵੇਂ ਹਜ਼ਾਰ ਦੀ ਭਰਾਵਾਂ ਨੂੰ ਵੱਛੀ ਦੇਣੀ, ਜਿਹੜੀ ਗੱਲ ਕਰ।
ਅੱਛਾ, ਪਚਾਨਵੇਂ ਹਜ਼ਾਰ ਦੀ ਦੇ ਦੋਗੇ।
ਹਾਂ, ਬਾਕੀ ਮੇਰੇ ਭਰਾ ਆਪ ਹੀ ਵੇਖ ਕੇ ਕਹਿਣਗੇ ਵੀ ਵੱਛੀ ਵੱਲ ਵੇਖ ਕੇ, ਦੁੱਧ ਵੱਲ ਵੇਖ ਕੇ ਵੀ ਰੇਟ ਜ਼ਿਆਦਾ ਕਿ ਜੈਨੂਅਨ ਕਿੱਦਾਂ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਭਾਜੀ ਤੀਹ ਪਲੱਸ ਹੀ ਚੱਲੂਗੀ ਜੇ ਚੰਗੀ ਕੋ ਮੇਰਾ ਵੀਰ ਭਰਾ ਸਾਂਭੂਗਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਜਰਸੀ ਆ ਗਈ ਆਪਣੇ ਕੋਲ ਹੋਰ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੇ ਭਾਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਦਸ ਦਿਨ ਹੋ ਗਏ ਭਾਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ ਤਿਆਰ ਜਿਹੜਾ?
ਇਹਦੇ ਕੋਲ ਵੀਹ ਕਿਲੋ ਦੁੱਧ ਤਿਆਰ ਜੀ, ਤਿਆਰ ਦੁੱਧ ਜਿਹੜਾ ਇਹ ਭਾਈ ਪੰਜੀ ਕਿਲੋ ਵੱਛੀ ਦੁੱਧ ਚਵਾਊਗੀ।
ਇਹ ਕਿੰਨਾ ਚਵਾਈ ਜਾਊਗੀ? ਤੋਰੋ ਫਿਰ ਇਹਨਾਂ ਵੀ।
ਇਹਨੂੰ ਤੋਂ
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਚੰਗਾ ਹੈ ਤੇ ਥੱਲਿਆਂ ਵੀ ਬੜੀ ਕਮਾਲ ਦੀ ਤਿਆਰ ਹੋਈ ਹੈ। ਇਹਦੇ ਕੋਲ ਮੌਕੇ ਤੇ ਜਿਹੜਾ ਵੀਹ ਲੀਟਰ ਤਿਆਰ ਦੱਸਦੇ ਆ।
ਚਵਾਈ ਚੁਈ ਭਾਜੀ ਇਹਦੀ ਵੀ ਇੱਕ ਨੰਬਰ ਆ, ਕੋਈ ਨਿਆਣਾ ਨਹੀਂ ਲੈਂਦੀ, ਠੰਡੀ ਸੀਲ ਵੱਛੀ। ਅੱਜ ਹੀ ਮਾਲ ਭਾਜੀ ਆਪਣੇ ਕੋਲ ਆਇਆ ਸਾਰਾ।
ਠੀਕ ਆ।
ਹੂੰ
ਤੇ ਇਹਦਾ ਮੁੱਲ?
ਭਾਜੀ ਮੁੱਲ ਤੇ ਵੱਛੀ ਦਾ ਜੋ ਮਰਜ਼ੀ ਕਰੋ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਦੋ ਹਜ਼ਾਰ ਛੋੜ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ, ਵੀ ਤਾਜੀ ਸੂਈ ਹੈ ਨਾ, ਨਾੜ ਨਾੜੂ ਇਹਦਾ ਵੀ ਨਾਲ ਹੀ ਹੈ ਤਾਜ਼ਾ।
ਚੌਥੇ ਇਹ ਵੀ ਸੂਈ ਜੇ ਭਾਜੀ ਨਾਲ ਹੀ ਹੈ।
ਤੇ ਆਹ ਥਣ ਜੇ ਇਹਦੇ ਲਾਗੇ ਤਾਂ।
ਇਹ ਵੀ ਵੈੜ ਬਹੁਤ ਚੰਗੀ, ਠੰਡੀ ਸੀਲ ਬੜੀ ਇਹ ਵੀ।
ਠੀਕ ਆ।
ਹਾਂ,
ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹ ਵੀ ਵੀਰ ਜੀ ਬਾਰਾਂ ਤੇਰਾਂ ਦਿਨਾਂ ਦੀ ਸੂਈ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ
ਇਹਦੇ ਕੋਲ ਭਾਜੀ ਇਸ ਵੇਲੇ ਤਿਆਰ ਦੁੱਧ ਤੇਰਾਂ ਕਿਲੋ ਜੀ, ਪੰਦਰਾਂ ਆਊਗਾ, ਤੇਰਾਂ ਹੀ ਦੱਸੋ ਭਰਾਵਾਂ ਨੂੰ, ਜਿਹੜੀ ਗੱਲ ਦੋ ਕਿਲੋ ਕਿਸੇ ਦੇ ਘਰ ਵੱਧ ਨਿਕਲੇ ਉਹਦਾ ਮਜ਼ਾ ਹੁੰਦਾ।
ਤਿਆਰ ਆ ਜਿਹੜਾ? ਠੀਕ ਆ।
ਹਾਂਜੀ,
ਅਜੇ ਆ ਵੀ ਜਿਹੜੀਆਂ ਤੁਹਾਨੂੰ ਵੈੜਾਂ ਦਿਖਾਉਣੀਆਂ, ਇੱਕ ਬਣਾਇਆ ਜੇ, ਇਹ ਵੀ ਤੁਹਾਨੂੰ ਦਿਖਾਉਂਦੇ ਆ ਹੁਣੇ। ਇਹਦੇ ਕੋਲ ਤੇਰਾਂ ਲੀਟਰ ਦੁੱਧ ਜਿਹੜਾ ਤਿਆਰ ਦੱਸਦੇ ਆ। ਬਾਕੀ ਚੰਗੇ ਕੱਦ ਕਾਠ ਦੀ ਆ ਇਹ ਵੀ। ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਉਹਨਾਂ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ।
ਪਾਣੀ ਲੈ ਲਓ, ਆ ਪਾਣੀ ਪੀ ਲਾ, ਵੀਡੀਓ ਬਣ ਰਹੀ ਨਾਲ ਪਾਣੀ ਪੀ ਦੋ ਵੇ ਮੈਂ
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਤਨਾ?
ਭਾਜੀ ਸਤਾਰਾਂ ਅਠਾਰਾਂ ਕਿਲੋ ਵੱਛੀ ਦੁੱਧ ਚਵਾਈ ਜਾਊਗੀ ਜੀ।
ਤੇ ਇਹਦਾ ਮੁੱਲ
ਇਹਦਾ ਬਿਲਕੁਲ ਜਾਇਜ਼ ਮੁੱਲ ਆ, ਮੁੱਲ ਪਚਵੰਜਾ ਹਜ਼ਾਰ ਰੁਪਈਆ ਭਾਜੀ ਇਹਦਾ, ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਕਿੰਨਾ? ਅੱਛਾ ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ, ਠੀਕ ਹੈ।
ਹਾਂ, ਬਹੁਤ ਠੰਡੀ ਸੀਲ ਬੜੀ ਆ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਸੂਈ ਸਵਾਈ ਆ।
ਇਹ ਵੀ ਸੂਈ ਦਸਾਂ ਦਿਨਾਂ ਦੀ ਵੱਛੀ ਵੀਰ ਜੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਚੌਦਾਂ ਕਿਲੋ ਦੁੱਧ ਤਿਆਰ, ਪਹਿਲਣ ਵੱਛੀ ਜੇ, ਸੀਲ ਠੰਡੀ ਇਹ ਵੀ ਬੜੀ, ਬਹੁਤ ਚਵਾਈ ਚੁਈ ਵੱਛੀ ਜਿਹੜੀ ਵੀ ਚੰਗੀ।
ਠੀਕ ਆ। ਆ ਜੇ ਤਾਂ ਬੱਚਾ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ, ਇਹ ਵੱਛਾ ਜੀ ਮੈਂ।
ਇਹਦੇ ਮਗਰ ਬੱਚਾ ਹੈ। ਤੇ ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਹੈ?
ਇਹਦੇ ਕੋਲ ਚੌਦਾਂ ਕਿਲੋ ਦੁੱਧ ਭਾਜੀ ਤਿਆਰ ਜੀ।
ਤਿਆਰ ਹੈ। ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੱਛੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਸੋਲਾਂ ਕਿਲੋ ਜੀ ਦੁੱਧ ਚਵਾਊਗੀ।
ਠੀਕ ਹੈ ਜੀ। ਬਾਕੀ ਬੇਨਤੀ ਇਹੀ ਆ
ਮਾਲੀ ਚ ਫੜਿਆ ਜਾਂਦਾ।
ਵੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਵੀ ਜੀ ਮੁੱਲ ਜਾਇਜ਼ ਆ, ਮੁੱਲ ਪੰਜਾਹ ਹਜ਼ਾਰ ਆ ਵੱਛੀ ਦਾ, ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਕਿੰਨਾ? ਛਿਆਲੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਛਿਆਲੀ ਹਜ਼ਾਰ।
ਮੌਕੇ ਤੇ ਕਰ ਦੇਣਾ ਮਾਨ ਹੋਰ।
ਮੌਕੇ ਤੇ ਇੱਕ ਹਜ਼ਾਰ ਰੁਪਇਆ ਮਾਨ ਹੋਰ ਕਰਾਂਗੇ ਭਰਾਵਾਂ ਦਾ।
ਠੀਕ ਆ,
ਪੈਂਤਾਲੀ ਹਜ਼ਾਰ ਦੀ ਭਾਜੀ ਵੱਛੀ ਦਾਂਗੇ, ਉਹਦੇ ਤੋਂ ਛੋਟ ਵੀ ਨਹੀਂ ਜੇ ਹੋਣੀ ਸੌ ਰੁਪਈਏ ਜਿਹੜੀ ਗੱਲ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਜਰਸੀ ਆ ਗਈ ਸੂਈ ਸਵਾਈ, ਇਹਦੇ ਮਗਰ ਵੀ ਜਰਸੀ ਵੱਛੀ ਆ।
ਇਹ
ਤੇ ਥਣ ਦੇਖ ਸਕਦੇ ਬੜਾ ਕਮਾਲ ਹੈ ਇਹਦੇ ਕੋਲ ਵੀ।
ਇਹ ਤੋਹਫਾ ਹੀ ਹੈ ਭਾਜੀ ਇਹ ਵੀ।
ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਪਹਿਲਾ ਸੂਆ ਜੇ, ਅਜੇ ਪਰਸੋਂ ਰਾਤ ਦੀ ਵੀਰ ਜੀ ਵੱਛੀ ਸੂਈ ਆ।
ਅੱਛਾ ਜੀ,
ਇਹਦੇ ਸਪੈਸ਼ਲ ਜਿੱਦਾਂ ਕਿਸੇ ਨੇ ਤੋਹਫਾ ਰੱਖਣਾ ਹੋਵੇ ਉਹ ਚੀਜ਼ ਏ।
ਠੀਕ ਆ। ਆਹ ਦੇਖ ਸਕਦੇ ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ
ਹਾਂ, ਜਰਸੀ ਦੀ ਬੜੀ ਡਿਮਾਂਡ ਸੀ। ਹਾਂਜੀ ਹਾਂਜੀ। ਇਹ ਵੱਛੀ ਕੋ ਬਵਲਾ ਪੰਦਰਾਂ ਕਿਲੋ ਤਿਆਰ ਹੋਊਗਾ ਹੁਣ।
ਤਿਆਰ ਜਿਹੜਾ।
ਹਾਂ, ਪਿਆ ਤਿਆਰ ਦੁੱਧ ਭਾਜੀ ਇਹ ਵੀਹ ਕਿਲੋ ਹੀ ਵੱਛੀ ਦੁੱਧ ਚਵਾ ਦੂਗੀ।
ਕਿੰਨਾ ਚਵਾਈ ਜਾਊਗੀ ਇਹ? ਤੋਰੋ ਫਿਰ ਇਹਨੂੰ ਵੀ।
ਹਾਂ, ਬਹੁਤ ਚੰਗੇ ਸੀਮਨ ਦੀ ਵੱਛੀ, ਆਪ ਵੀ ਚੰਗੇ ਸੀਮਨ। ਬਾਕੀ ਸਵੇਰੇ ਸਾਰੀ ਖਾਲੀ ਕਰਤੀ ਜੀ ਭਾਜੀ ਵੱਛੀ।
ਬਾਕੀ ਪੂਰੀ ਜਾਨ ਚ ਹੈ ਵੈੜ ਇਹ ਵੀ। ਲੈ ਜਿਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਭਾਜੀ ਮੁੱਲ ਦਾ ਵੱਛੀ ਦਾ ਭਾਵੇਂ ਪੈਂਹਠ ਹਜ਼ਾਰ ਕਰਾ ਲਓ ਤਾਂ ਵੀ ਥੋੜਾ ਵਾ, ਜਿੰਨੀ ਖੂਬਸੂਰਤੀ ਹੈ ਵੱਛੀ ਦੇ ਵਿੱਚ।
ਹਾਂਜੀ, ਠੀਕ ਆ।
ਇੱਕ ਟੂਬ ਵੀ ਆ ਵੱਛੀ ਬਹੁਤ ਜ਼ਿਆਦੀ, ਜਦੋਂ ਨਜਾਇਜ਼ ਚੰਗੀ ਉਹ ਅਗਾਂਹ ਮਤਲਬ ਫਾਰਮ ਤਿਆਰ ਕਰਨ ਵਾਲੀ ਵੱਛੀ ਹੈ, ਕਿਉਂਕਿ ਬੱਚਾ ਵੀ ਚੰਗਾ, ਆਪ ਵੀ ਉਮਰ ਚੰਗੀ ਹੈ।
ਹਾਂਜੀ, ਠੀਕ ਆ,
ਇਹ ਵੱਛੀ ਵਿੱਚ ਸੱਠ ਹਜ਼ਾਰ ਦੀ ਦਵਾਂਗੇ, ਇੱਕ ਹਜ਼ਾਰ ਰੁਪਏ ਛੋੜ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਬਾਹਰ ਜਿਹੜੀਆਂ ਗੱਭਣਾਂ ਵਾ, ਬਾਕੀ ਕੋਈ ਫੋਨ ਲਾਵੇ, ਮਾਨਤਾਨ ਵਿੱਚੋਂ ਜਾਲੇ ਖੁੱਲੇ ਹੋਣਗੇ, ਕੋਈ ਗੱਲ ਨਹੀਂ।
ਬਾਹਰ ਗੱਭਣਾਂ ਜੀ।
ਕੋਈ ਫੋਨ ਲਾਵੇ ਇੱਕ ਵਾਰੀ ਜਿਹਨੂੰ ਕਿਸੇ ਕੋ ਪਸੰਦ ਆਉਂਦੀ ਆ।
ਹਾਂਜੀ ਹਾਂਜੀ।
ਤੇ
ਆ ਵੀ ਵੱਛੀ ਵੀਰ ਜੀ ਪਹਿਲਾ ਸੂਆ ਜੇ, ਤਿਆਰ ਆ ਵੱਛੀ, ਅਜੇ ਵੀ ਚਾਰ ਪੰਜ ਦਿਨ ਨਹੀਂ ਸੂਈ ਸੂ।
ਅਜੇ ਤਿਆਰ ਹੀ ਹੈ ਵੀ ਹਨਾ, ਥੋੜਾ ਟਾਈਮ ਇਹਨੇ ਖੜਨਾ ਹੁਣ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਦੁੱਧ ਚਵਾਜੂ ਪਹਿਲੇ ਸੂਏ?
ਇਹ ਵੀ ਵੱਛੀ ਭਾਜੀ ਸਤਾਰਾਂ ਅਠਾਰਾਂ ਕਿਲੋ ਵਾਲੀ ਜੇ, ਬਹੁਤ ਚੰਗੀ ਵੱਛੀ।
ਤੋਰ ਦੋ ਫਿਰ ਇਹਨਾਂ ਨੂੰ।
ਤੋਰ ਦੇ। ਪੂਰੇ ਕੱਦ ਵਜਨ ਵਾਲੀ ਵੱਛੀ ਵੱਡੀ ਜੇ।
ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ ਤੇ ਉਤਰਾ ਵੀ ਪੂਰੀ ਜਾਨ ਚ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ। ਹਾਂ, ਦੇਖ ਸਕਦੇ ਜੀ।
ਥਣ ਥੁਣ ਬਹੁਤ ਪਿਆਰਾ ਵੱਛੀ ਦਾ ਭਾਈ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਭਾਜੀ ਮੁੱਲ ਤਾਂ ਕਰਾਉਣ ਨੂੰ ਭਾਵੇਂ ਪਚਵੰਜਾ ਸੱਠ ਜੋ ਮਰਜੀ, ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ, ਅੜਤਾਲੀ।
ਦੋ ਹਜ਼ਾਰ ਰੁਪਇਆ ਛੋੜ ਜੇ ਦੀ, ਅੜਤਾਲੀ ਹਜ਼ਾਰ ਦੀ ਵੱਛੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਵੀ ਗੱਭਣ ਜੇ।
ਇਹ ਵੀ ਭਾਜੀ ਨਗੀਨਾ ਹੀ ਆ ਵੈੜ, ਤਿਆਰ ਵੱਛੀ, ਬਹੁਤ ਸੀਲ ਹੈ।
ਠੀਕ ਆ।
ਉਹ ਵੀ ਸੀਲ ਹੈ, ਆ ਵੀ ਸੀਲ ਹੈ ਵੱਛੀ।
ਹਾਂ ਦੇਖ,
ਜਿੱਦਾਂ ਮਰਜੀ ਦੋਵੇਂ ਬੰਨੇ ਬਹਿ ਜਾਓ।
ਥਣ ਇਹਦੇ ਕੋਲ ਵੀ ਬੜਾ ਪਿਆਰਾ ਆ।
ਹਾਂ, ਦੋਵੇਂ ਬੰਨੇ ਬਹਿ ਜਾਓ ਤੇ ਇੰਨੀ ਠੰਡੀ।
ਇਹ ਕਿੰਨੇ ਦੁੱਧ ਵਾਲੀ ਜੀ?
ਇਹ ਭਾਜੀ ਵੀਹ ਕਿਲੋ ਗਾਂ ਦੁੱਧ ਚਵਾ ਦੂ।
ਤੋਰਦੀ ਹੈ ਫਿਰ ਇਹਨਾਂ ਵੀ।
ਇਹ ਤਾਂ ਖੁੱਲੀ ਛੱਡ ਕੇ ਭਾਵੇਂ ਉੱਥੇ ਬਹਿ ਜਾਓ, ਕੋਈ ਗੱਲ ਹੀ ਨਹੀਂ।
ਠੀਕ ਆ।
ਬੜੇ ਕੱਦ ਵਜਨ ਵਾਲੀ ਆ, ਬਹੁਤ ਚੰਗੀ ਵੱਛੀ।
ਬਾਕੀ ਇਹ ਹੈ ਕਿ ਗਾਂ ਦੀ ਗਾਂ ਦੇ ਦੁੱਧ ਮੱਝਾਂ ਵਰਗਾ।
ਹਾਂ, ਇੱਥੇ ਬਹਿ ਬਹਿ ਥੱਲੇ ਨੂੰ। ਚਲੋ
ਹੋਇਆ।
ਆ ਸੀਲ ਨਹੀਂ ਇੱਧਰ ਬਹਿ ਜੀ ਗਿੱਲ।
ਆਹ ਦੇਖ ਸਕਦੇ।
ਜਿੱਦਾਂ ਮਰਜੀ, ਇਹ ਨਹੀਂ ਵੀ ਕੋਈ ਲੱਤ ਚੁੱਕ ਜੂ ਵੱਛੀ ਸੂ ਕੇ ਵੀ, ਪੂਰੀ ਫੁੱਲ ਗਰੰਟੀ ਹੈ
ਅੱਛਾ ਜੀ, ਠੀਕ ਆ,
ਕੋਈ ਗੱਲ ਨਹੀਂ।
ਥਣਾਂ ਦੀ ਵੀ।
ਚਲੋ ਲੈ ਜਾ ਫਿਰ।
ਚੱਲ ਜਾ
ਤੇ ਇਹਦਾ ਮੁੱਲ?
ਭਾਜੀ ਮੁੱਲ ਵੱਛੀ ਦਾ ਪੈਂਹਠ ਹਜ਼ਾਰ ਰੁਪਈਆ, ਸੱਠ ਦੀ ਵੈੜ ਦਵਾਂਗੇ ਜਿਹੜੀ ਗੱਲ।
ਅੱਛਾ, ਸੱਠ ਹਜ਼ਾਰ ਦੀ ਦੇ ਦਿਓਗੇ।
ਹਾਂਜੀ ਹਾਂਜੀ। ਸੱਠ ਹਜ਼ਾਰ ਦੀ ਦਵਾਂਗੇ, ਸੂ ਕੇ ਵੀ ਕਿਸੇ ਦੇ ਘਰ ਵੱਛੀ ਲੱਤ ਹਿਲਾ ਜੇ ਤਾਂ ਵੀ ਵਾਪਸੀ ਆ।
ਠੀਕ ਹੈ,
ਵੀਡੀਓ ਤੇ ਕਹਿਣ ਦੇ ਜਿਹੜੀ ਗੱਲ ਉਹੀ ਹੋਊ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਕਹਿਣਾ ਇਹੋ ਹੀ ਆ ਵੀਰ ਭਰਾਵਾਂ ਨੂੰ ਵੀ ਮਾਲ ਜਿੱਥੋਂ ਵੀ ਲੈਣਾ ਆਪਣੀ ਸਮਝ ਨਾਲ ਲਿਆ ਕਰੋ, ਵੇਖ ਜਾਚ ਕੇ ਲਿਆ ਕਰੋ, ਕਾਹਲੀ ਨਾ ਕਰਿਆ ਕਰੋ, ਹੈ ਕਿ ਨਹੀਂ?
ਸਮਝਣਾ ਤਸੱਲੀ ਕਰਕੇ ਲੈ। ਹਾਂਜੀ ਹਾਂਜੀ, ਠੀਕ ਹੈ ਜੀ।
ਕਿਉਂਕਿ ਹਰ ਬੰਦੇ ਨੇ ਪੈਸਾ ਖਰਚਣਾ ਆ, ਮੁੜ ਕੇ ਲਾਮਾ ਲੈਂਦੇ ਦਿੰਦੇ ਚੰਗੇ ਨਹੀਂ ਲੱਗਦੇ।
ਹਾਂਜੀ ਹਾਂਜੀ
ਵੀ ਹਰ ਵਪਾਰੀ ਨੇ ਮਾਲ ਵੀ ਜੀ ਮੁੱਲ ਹੀ ਖਰੀਦਿਆ ਹੁੰਦਾ, ਘਰਾਂ ਚੋਂ ਲਈਦਾ ਤੇ ਘਰਾਂ 'ਚ ਹੀ ਮਾਲ ਚੱਲ ਜਾਂਦਾ।
ਹਾਂਜੀ, ਠੀਕ ਹੈ ਜੀ।
ਤੇ ਹਰ ਬੰਦੇ ਦੀ ਕੋਸ਼ਿਸ਼ ਤੇ ਹੁੰਦੀ ਚੰਗਾ ਹੀ ਲਈਏ ਆਪਾਂ, ਤੇ ਮਾੜਾ ਪੈਣ ਲੱਗਾ ਵੀ ਜੀ ਕੋਈ ਸਮਾਂ ਨਹੀਂ ਲੱਗਦਾ, ਹੈਨਾ?
ਹਾਂਜੀ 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 ਹਾਂਜੀ,
ਤੇ ਆਪਣੀ ਸਮਝ ਨਾਲ ਲਿਆ ਕਰੋ, ਕਾਹਲੀ ਨਾ ਕਰਿਆ ਕਰੋ। ਤੇ ਇਹੋ ਬੇਨਤੀ ਵੀਰ ਜੀ ਵੀਰਾਂ ਨੂੰ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।